ਜਥੇਦਾਰ ਗੁਰਚਰਨ ਸਿੰਘ ਟੌਹੜੇ ਨੂੰ ਇੱਕ ਵਾਰ ਪੁੱਛਿਆ ਗਿਆ ਕਿ ਸਤਲੁਜ ਅਤੇ ਜਮਨਾ ਲਿੰਕ ਨਹਿਰ ਦਾ ਬੜਾ ਰੌਲਾ ਪਿਆ ਸੀ, ਉਹ ਕੀ ਮਾਮਲਾ ਸੀ? ਤਾਂ ਟੌਹੜਾ ਸਾਹਿਬ ਨੇ ਜੋ ਜਵਾਬ ਦਿੱਤਾ ਉਹ ਸੁਣਿਓ। ਉਹ ਤਾਂ ਜੀ ਗੱਲ ਇਉਂ ਹੋਈ ਸੀ, ਇੰਦਰਾ ਵੱਲੋਂ ਉੱਨੀ ਸੌ ਛਿਹੱਤਰ 'ਚ ਪਾਣੀਆਂ ਦੇ ਮਾਮਲੇ ਉੱਤੇ ਅਵਾਰਡ ਸੁਣਾਤਾ। ਹਰਿਆਣਾ ਆਪਣੇ ਹਿੱਸੇ ਦਾ ਪਾਣੀ ਲੈਣ ਲਈ ਇਹ ਨਹਿਰ ਬਣਾਉਣ ਲਈ ਕਾਹਲਾ ਸੀ। ਦੋਵੇਂ ਸੂਬਿਆਂ ਦੀਆਂ ਕਾਂਗਰਸੀ ਸਰਕਾਰਾਂ ਨੇ ਨਹਿਰ ਬਣਾਉਣ ਲਈ ਲਿਖਾ ਪੜ੍ਹੀ ਤੇ ਫੰਡਾਂ ਫੁੰਡਾਂ ਦੇ ਲੈਣ ਦੇਣ ਦਾ ਸਿਲਸਿਲਾ ਸ਼ੁਰੂ ਕਰ ਲਿਆ ਸੀ। ਫੇਰ ਜੀ ਉੱਨੀ ਸੌ ਸਤੱਤਰ ਵਿੱਚ ਪੰਜਾਬ ਵਿੱਚ ਬਾਦਲ ਸਾਹਿਬ ਬਣ ਗਏ ਮੁੱਖ ਮੰਤਰੀ ਤੇ ਹਰਿਆਣੇ 'ਚ ਚੌਧਰੀ ਦੇਵੀ ਲਾਲ ਬਣ ਗਏ। ਮੈਂ ਤੇ ਤਲਵੰਡੀ ਸਾਹਿਬ ਲੋਕ ਸਭਾ 'ਚ ਸੀਗੇ ਉਸ ਵੇਲੇ। ਤਾਂ ਟੌਹੜਾ ਸਾਹਿਬ ਕਹਿੰਦੇ ਕਿ ਇੱਕ ਦਿਨ ਦੇਵੀ ਲਾਲ ਆ ਗਿਆ ਚੌਧਰੀ, ਹਰਿਆਣੇ ਦਾ ਮੁੱਖ ਮੰਤਰੀ, ਮੇਰੇ ਕੋਲ ਕਹਿੰਦਾ ਲੋਕ ਸਭਾ 'ਚ ਆਇਆ, ਕਹਿੰਦਾ ਜੀ ਕੌਫੀ ਪਿਲਾਓ। ਮੈਂ ਜੀ ਉਹਨੂੰ ਕੰਟੀਨ 'ਚ ਲੈ ਗਿਆ। ਕੌਫੀ ਪੀਂਦੇ ਪੀਂਦੇ ਉਹ ਕਹਿੰਦਾ ਵੀ ਟੌਹੜਾ ਸਾਹਿਬ, ਮੈਂ ਤਾਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨ ਆਇਆ। ਮੈਂ ਕਿਹਾ ਜੀ ਦੱਸੋ। ਕਹਿੰਦਾ ਜੀ ਮੈਨੂੰ ਬਾਦਲ ਸਾਹਿਬ ਨੇ ਭੇਜਿਆ। ਕਹਿੰਦਾ ਜੀ ਅਸੀਂ ਨਹਿਰ ਬਣਾਉਣ ਦਾ ਪ੍ਰੋਗਰਾਮ ਬਣਾ ਲਿਆ, ਸਰਵੇ ਸੁਰਵੇ ਵੀ ਕਰਾ ਲਿਆ, ਬਾਦਲ ਸਾਹਿਬ ਨੇ ਜ਼ਮੀਨ ਲੈਣ ਦਾ ਨੋਟੀਫਿਕੇਸ਼ਨ ਵੀ ਕਰਤਾ। ਹੁਣ ਬਾਦਲ ਸਾਹਿਬ ਕਹਿੰਦੇ ਵੀ ਟੌਹੜਾ ਸਾਹਿਬ ਤੋਂ ਸਮਾਂ ਲੈ ਲਓ ਵੀ ਕਿਹੜੇ ਦਿਨ ਨਹਿਰ ਦਾ ਟੱਕ ਲਾਈਏ। ਕਹਿੰਦਾ ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ ਫੰਕਸ਼ਨ ਕਰਾਂਗੇ ਬਹੁਤ ਵੱਡਾ। ਮੈਨੂੰ ਕਹਿਣ ਲੱਗਿਆ ਬਈ ਜਾਂ ਤਾਂ ਫੰਕਸ਼ਨ ਦੀ ਪ੍ਰਧਾਨਗੀ ਤੁਸੀਂ ਕਰ ਲਓ ਤੇ ਬਾਦਲ ਸਾਹਿਬ ਨਹਿਰ ਦਾ ਟੱਕ ਲਾ ਦੇਣਗੇ, ਜਾਂ ਨਹਿਰ ਦਾ ਟੱਕ ਤੁਸੀਂ ਲਾ ਦਿਓ ਤੇ ਪ੍ਰਧਾਨਗੀ ਬਾਦਲ ਸਾਹਿਬ ਕਰ ਲੈਣਗੇ। ਮੈਨੂੰ ਉਹਦੀ ਗੱਲ ਸੁਣ ਕੇ ਹੈਰਾਨੀ ਵੀ ਬੜੀ ਹੋਈ ਤੇ ਗੁੱਸਾ ਵੀ ਬਹੁਤ ਆਇਆ। ਮੈਂ ਕਿਹਾ ਚੌਧਰੀ ਇੱਕ ਗੱਲ ਸੁਣ ਲੈ ਮੇਰੀ, ਨਾ ਤਾਂ ਮੈਂ ਟੱਕ ਲਾਵਾਂ ਤੇ ਨਾ ਮੈਂ ਲਾਉਣ ਦਵਾਂ ਤੇਰੇ ਵਾਲੇ ਭਾਊ ਬਾਦਲ ਨੂੰ। ਚਲੋ ਜੀ ਕੌਫੀ ਪੀ ਕੇ ਉਹ ਤਾਂ ਚਲੇ ਗਿਆ। ਮੈਂ ਫਿਰ ਜੀ ਟੌਹੜਾ ਸਾਹਿਬ ਕਹਿੰਦੇ ਇਹ ਗੱਲ ਤਲਵੰਡੀ ਸਾਹਿਬ ਨੂੰ ਦੱਸੀ। ਉਹ ਅਕਾਲੀ ਦਲ ਦੇ ਪ੍ਰਧਾਨ ਸੀ ਉਸ ਵੇਲੇ। ਤਲਵੰਡੀ ਸਾਹਿਬ ਦਾ ਜਿਵੇਂ ਸੁਭਾਅ ਹੈ, ਮੋਟੀ ਜਿਹੀ ਗਾਲ ਕੱਢ ਕੇ ਕਹਿਣ ਲੱਗੇ, ਐਂ ਕਿਵੇਂ ਨਹਿਰ ਬਣਾ ਦੂ ਇਕੱਲਾ ਹੀ, ਚੱਲ ਗੱਲ ਕਰਦੇ ਆ ਉਹਦੇ ਨਾਲ ਜਾ ਕੇ ਚੰਡੀਗੜ੍ਹ। ਅਸੀਂ ਜੀ ਦੂਜੇ ਤੀਜੇ ਦਿਨ ਦੋਵੇਂ ਬਾਦਲ ਸਾਹਿਬ ਦੀ ਕੋਠੀ ਚਲੇ ਗਏ। ਜਦੋਂ ਗੱਲ ਕੀਤੀ, ਪਹਿਲਾਂ ਤਾਂ ਜੀ ਬਾਦਲ ਸਾਹਿਬ ਕਹਿਣ ਲੱਗੇ ਕਿ ਨਹਿਰ ਤਾਂ ਜੀ ਹੁਣ ਬਣਾਉਣੀ ਓ ਪੈਣੀ ਐ। ਜਦੋਂ ਅਸੀਂ ਬਹੁਤ ਵਿਰੋਧ ਕੀਤਾ ਟੌਹੜਾ ਸਾਹਿਬ ਕਹਿੰਦੇ, ਤਾਂ ਜਾ ਕੇ ਕਹਿਣ ਲੱਗਿਆ ਵੀ ਚਲੋ ਨਹੀਂ ਬਣਾਉਂਦੇ, ਪਰ ਮੈਥੋਂ ਚੌਧਰੀ ਸਾਹਿਬ ਨੂੰ ਜਵਾਬ ਨਹੀਂ ਦਿੱਤਾ ਜਾਣਾ।
ਤੁਸੀਂ ਦੇ ਕੇ ਆਓ। ਫੇਰ ਜੀ ਅਸੀਂ, ਟੌਹੜਾ ਸਾਹਿਬ ਕਹਿੰਦੇ, ਚੌਧਰੀ ਸਾਹਿਬ ਨੂੰ ਜਵਾਬ ਦੇ ਕੇ ਆਏ। ਫੇਰ ਜਦ ਇਹ ਕੰਮ ਰੁਕ ਗਿਆ ਨਹਿਰ ਵਾਲਾ, ਤਾਂ ਉਸ ਤੋਂ ਬਾਅਦ ਫਿਰ ਹਰਿਆਣਾ ਗਿਆ ਸੁਪਰੀਮ ਕੋਰਟ ਨਹਿਰ ਬਣਵਾਉਣ ਲਈ। ਤਾਂ ਦੋਸਤੋ, ਇਹ ਬਾਦਲ ਨੇ ਕੰਡੇ ਮਤਲਬ ਕਿ ਸ਼ੁਰੂ ਤੋਂ ਹੀ ਏਸੀ ਨੇ ਬੀਜੇ ਹੋਏ ਆ ਅਸਲ ਦੇ ਵਿੱਚ, ਬਾਕੀਆਂ ਤਾਂ ਮੌਕਾ ਮਿਲਣਾ ਹੀ ਹੈ। ਸੋ ਇਹ ਨਹਿਰ ਖੁਦਵਾਉਣ ਵਾਸਤੇ ਦੇਵੀ ਲਾਲ ਨੂੰ ਹਾਂ ਕਰਿਆ ਸੀਗਾ। ਤੁਸੀਂ ਹਿਸਾਬ ਲਾ ਲਓ ਕਿ ਇਹਨੇ ਪੰਜਾਬ ਲਈ ਕਿੰਨਾ ਕੁ ਧਰੋਹ ਕਮਾਉਣਾ ਸੀਗਾ ਉਸ ਸਮੇਂ ਤੇ ਬਾਅਦ ਦੇ ਵਿੱਚ ਕਿੰਨਾ ਕਮਾਇਆ। ਇਹ ਕੋਈ ਗੱਲਾਂ ਲੁਕੀਆਂ ਹੋਈਆਂ ਨਹੀਂ ਹੈਗੀਆਂ। ਹਾਂਜੀ, ਹੁਣ ਦੋਸਤੋ ਆਪਾਂ ਤੁਹਾਨੂੰ ਗੱਲ ਦੱਸਦੇ ਆਂ ਇੰਦਰਾ ਗਾਂਧੀ ਦੇ ਨਾਲ ਅਕਾਲੀ ਦਲ ਦੀਆਂ ਜਿਹੜੀਆਂ ਮੀਟਿੰਗਾਂ ਹੋਈਆਂ, ਉਹਨਾਂ ਦੇ ਵਿੱਚ ਇੰਦਰਾ ਗਾਂਧੀ ਨਾਲ ਕੀ ਗੱਲਬਾਤ ਹੁੰਦੀ ਸੀ ਤੇ ਇੰਦਰਾ ਗਾਂਧੀ ਦਾ ਗੱਲਬਾਤ ਕਰਨ ਦਾ ਤਰੀਕਾ ਕੀ ਹੁੰਦਾ ਸੀ, ਇਹ ਵੀ ਟੌਹੜਾ ਸਾਹਿਬ ਦੇ ਮੂੰਹੋਂ ਸੁਣੋ ਤੁਸੀਂ। ਟੌਹੜਾ ਸਾਹਿਬ ਕਹਿੰਦੇ ਵੀ ਇੰਦਰਾ ਗਾਂਧੀ ਦਾ ਗੱਲਬਾਤ ਦਾ ਤਰੀਕਾ ਬੜਾ ਅਜੀਬ ਕਿਸਮ ਦਾ ਹੁੰਦਾ ਸੀ। ਜਦੋਂ ਵੀ ਅਸੀਂ ਕਦੇ ਮਿਲੇ ਆ ਇੰਦਰਾ ਗਾਂਧੀ ਨੂੰ, ਉਹ ਗੱਲ ਸੁਣੀ ਜਾਂਦੀ ਸੀ, ਉਹਦਾ ਹਾਂ ਜਾਂ ਨਾ 'ਚ ਕੋਈ ਜਵਾਬ ਨਹੀਂ ਸੀ ਦਿੰਦੀ। ਛੱਤ ਵੱਲ ਨੂੰ ਵੇਖੀ ਜਾਣਾ ਜਾਂ ਕੋਈ ਪੈਨਸਲਾਂ ਕਾਗਜ਼ਾਂ ਤੇ ਮਾਰੀਆਂ ਮਾਰੀ ਜਾਣੀਆਂ, ਇਹ ਉਹਦੀ ਆਦਤ ਸੀਗੀ। ਕਦੇ-ਕਦੇ ਕੋਈ ਗੱਲ ਉਹਨੇ ਬੋਲਣੀ, ਪਰ ਬਹੁਤ ਘੱਟ। ਮੈਨੂੰ ਲੱਗਦਾ ਬਈ ਐਟੀਟਿਊਡ ਇਹ ਹੁੰਦਾ ਸੀ ਵੀ ਚਲੋ ਆਏ ਨੇ, ਗੱਲਾਂ ਗੁੱਲਾਂ ਕਰਕੇ ਤੁਰ ਜਾਣਗੇ ਤੇ ਮੈਂ ਕੁਝ ਵੀ ਕਮੈਂਟ ਨਹੀਂ ਕਰਨਾ ਬੋਲ ਕੇ। ਉਹ ਬੜੀ ਚੁਕੰਨੀ ਰਹਿੰਦੀ ਸੀ ਬਈ ਮੇਰੇ ਮੂੰਹੋਂ ਕੋਈ ਗੱਲ ਨਾ ਨਿਕਲ ਜਾਵੇ। ਇੱਕ ਵਾਰੀ ਟੌਹੜਾ ਸਾਹਿਬ ਕਹਿੰਦੇ ਕਿ ਅਸੀਂ ਮਿਲੇ ਸੀ, ਮੈਂ ਤੇ ਅਜੈਬ ਸਿੰਘ। ਉਹਦੇ 'ਚ ਦੋ ਕੁ ਵਾਰੀ ਉਹਨੇ ਗੱਲਾਂ ਆਪਣੇ ਵੱਲੋਂ ਜਿਹੜੀਆਂ ਦੋ ਕਹੀਆਂ ਸੀ, ਉਹ ਮੈਂ ਦੱਸਦਾ। ਤਾਂ ਉਹਨਾਂ 'ਚ ਜਿਹੜੀਆਂ ਦੋ ਤਿੰਨ ਘਟਨਾਵਾਂ ਨੇ ਅਹਿਮ ਸਾਡੀਆਂ ਮੁਲਾਕਾਤਾਂ, ਜਦੋਂ ਸੰਵਿਧਾਨ ਦੀ ਧਾਰਾ ਪੱਚੀ ਪੜਨ ਪਾੜਨ ਤੋਂ ਬਾਅਦ ਜੇਲ੍ਹ 'ਚੋਂ ਕੱਢ ਕੇ ਵੀ ਹੋਈਆਂ ਚੰਡੀਗੜ੍ਹ ਮੀਟਿੰਗਾਂ, ਉਦੋਂ ਉਹ ਹੋਮ ਮਿਨਿਸਟਰ ਬਣ ਗਿਆ ਸੀ ਨਰਸਿਮਹਾ ਰਾਓ। ਸਾਡੀ ਇੱਕ ਰਾਜ ਭਵਨ 'ਚ ਮੀਟਿੰਗ ਹੋਈ ਚੰਡੀਗੜ੍ਹ, ਉਹ ਬਹੁਤ ਵੱਡੀ ਮੀਟਿੰਗ ਸੀ। ਉਹਦੇ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ ਕਹਿੰਦਾ ਮੈਂ, ਬਲਵੰਤ ਸਿੰਘ ਰਵੀ, ਇੰਦਰ ਸਿੰਘ ਰਵੀ, ਸਰਦਾਰ ਜਗਦੇਵ ਸਿੰਘ ਤਲਵੰਡੀ, ਸੁਖਜਿੰਦਰ ਸਿੰਘ, ਉੱਧਰੋਂ ਆਰ ਵੈਂਕਟਾ ਰਮਣ, ਪੀ ਸ਼ਿਵਸ਼ੰਕਰ, ਪੀ ਸੀ ਸੇਠੀ ਔਰ ਦੋ ਤਿੰਨ ਅਫਸਰ ਸੀਗੇ। ਇਹ ਰਾਜ ਭਵਨ ਦੇ ਵਿੱਚ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਚੰਡੀਗੜ੍ਹ ਦਾ ਮਸਲਾ ਵਿਚਾਰਿਆ ਜਾ ਰਿਹਾ ਸੀ ਤੇ ਚੰਡੀਗੜ੍ਹ ਦੇ ਮਸਲੇ ਦੇ ਉੱਪਰ ਬਹਿਸ ਬਹੁਤ ਹੋਈ। ਉਹ ਕਹਿਣ ਬਈ ਠੀਕ ਹੈ, ਉਹ ਜਿਹੜਾ ਅਵਾਰਡ ਹੈ ਲਾਗੂ ਕਰ ਦਿੰਦੇ ਆ, ਤੁਸੀਂ ਇੱਕ ਸੌ ਚੌਦਾਂ ਪਿੰਡ ਦੇ ਦਿਓ ਹਰਿਆਣੇ ਦੇ ਨਾਲ ਲੱਗਦੇ, ਇੱਥੋਂ ਗੱਲ ਅੱਗੇ ਨਾ ਤੁਰੇ। ਮੈਂ ਉਹ ਸਭ ਤੇ ਆਪਣੇ ਸਾਥੀਆਂ ਨੂੰ ਕਿਹਾ ਬਈ ਤੁਸੀਂ ਬੋਲਣਾ ਨਹੀਂ। ਇੱਕ ਗੱਲ ਮੈਂ ਤੁਹਾਨੂੰ ਬਿਨਾਂ ਦੱਸੇ ਕਹਿਣਾ ਚਾਹੁੰਦਾ। ਮੈਂ ਉਹਨਾਂ ਨੂੰ ਆਖਿਆ ਸ਼ਿਵ ਸ਼ੰਕਰ ਨੂੰ ਬਈ ਤੁਸੀਂ ਇੱਕ ਸੌ ਚੌਦਾਂ ਪਿੰਡ ਸਾਨੂੰ ਚੰਡੀਗੜ੍ਹ ਦੇ ਬਦਲੇ ਦੇਣਾ ਪੈ ਰਿਹਾ ਹੈ, ਹੈ ਨਾ?
ਇਹ ਇੱਕ ਸੌ ਚੌਦਾਂ ਪਿੰਡਾਂ ਦਾ ਜਿੰਨਾ ਰਕਬਾ ਏ, ਉਸ ਰਕਬੇ ਮੁਤਾਬਕ ਪੰਜਾਬ ਹਰਿਆਣੇ ਦੀ ਹੱਦ ਤੇ ਜਿਹੜੇ ਜਿਹੜੇ ਪਿੰਡਾਂ ਤੇ ਅਸੀਂ ਹੱਥ ਧਰੀਏ, ਜਿਹੜੇ ਆਪਸ ਵਿੱਚ ਜੁੜਦੇ ਵੀ ਹੋਣ, ਤੁਸੀਂ ਸਾਨੂੰ ਫਿਰ ਇੱਕ ਸੌ ਚੌਦਾਂ ਪਿੰਡ ਦੇ ਦਿਓ। ਉਹ ਪਿੰਡ ਵੱਡੇ ਨੇ, ਸ਼ਾਇਦ ਸਾਡਾ ਇੱਕ ਸੌ ਵੀਹ ਬਣ ਜਾਏ ਜਾਂ ਸਾਨੂੰ ਕੋਈ ਵੱਡੇ ਆ ਜਾਣ, ਸ਼ਾਇਦ ਸਾਡਾ ਇੱਕ ਸੌ ਦਸ ਹੀ ਰਹਿ ਜਾਵੇ। ਓਨਾ ਰਕਬਾ ਸਾਨੂੰ ਪੂਰਾ ਕਰ ਦਿਓ ਜਿੰਨਾ ਫਾਜ਼ਿਲਕਾ ਅਬੋਹਰ ਤੋਂ ਮੰਗਦੇ ਆ, ਉਹ ਪਿੰਡ ਸਾਨੂੰ ਦੇ ਦਿਓ ਤੇ ਚੰਡੀਗੜ੍ਹ ਹਰਿਆਣੇ ਨੂੰ ਦੇ ਦਿਓ। ਮੈਂ ਆਪਣੀ ਪਾਰਟੀ ਨੂੰ ਆਪੇ ਮਨਾ ਲੂੰਗਾ। ਉਹ ਪੀਸੀ ਸੇਠੀ ਕਹਿੰਦਾ, ਇਹ ਕੈਸੇ ਹੋ ਸਕਤਾ ਹੈ? ਮੈਂ ਕਿਹਾ ਜੋ ਸਾਡੇ ਤੇ ਫਾਰਮੂਲਾ ਲਾਗੂ ਹੁੰਦਾ ਉਹ ਦੂਜਿਆਂ ਤੇ ਕਿਉਂ ਨਹੀਂ ਕਰਦੇ ਲਾਗੂ? ਅਸੀਂ ਚੰਡੀਗੜ੍ਹ ਖੁਸ਼ੀ ਨਾਲ ਛੱਡਦੇ ਆਂ, ਸਾਨੂੰ ਇੱਕ ਸੌ ਚੌਦਾਂ ਪਿੰਡ ਦੇ ਦਿਓ, ਸਾਨੂੰ ਇੱਕ ਸੌ ਚੌਦਾਂ ਪਿੰਡ ਦੇ ਦਿਓ, ਪਲੱਸ ਸਾਨੂੰ ਰਾਜਧਾਨੀ ਬਣਾਉਣ ਲਈ ਪੈਸਾ ਦੇ ਦਿਓ, plus commission Punjabi Hindi speaking ਪਿੰਡ ਦੀ ਇਕਾਈ ਮੰਨ ਕੇ ਬਣਾ ਦਿਓ। ਇਹ ਸਾਰੀ ਗੱਲ ਜਦ ਮੈਂ ਕਹੀ, ਟੌਹੜਾ ਸਾਹਿਬ ਕਹਿੰਦੇ ਬੜਾ ਤਰਭੱਕਿਆ ਜੀ, ਕਹਿੰਦਾ ਉਹ ਸੇਠੀ। ਹੋਰ ਵੀ ਮੈਂ ਬਹਿਸ ਚੰਗੀ ਕਰੀ। ਉਹ ਸ਼ਿਵ ਸ਼ੰਕਰ ਮੈਨੂੰ ਕਹਿੰਦਾ, you are a good lawyer, ਤੁਸੀਂ ਅੱਛੇ ਵਕੀਲ ਹੋ। ਮੈਂ ਕਿਹਾ ਮੈਂ ਤਾਂ ਲਾਇਰ ਵਕੀਲ ਦੇ ਨੇੜੇ ਤੇੜੇ ਵੀ ਨਹੀਂ ਗਿਆ। ਇੱਕ ਉੱਥੇ ਫੇਰ ਖਾਣਾ ਖੂਣਾ ਸੀ, ਕਹਿੰਦਾ ਸਾਰਿਆਂ ਨੇ ਖਾਧਾ, ਅਸੀਂ ਮੈਂ ਤੇ ਤਲਵੰਡੀ ਪ੍ਰੋਟੈਸਟ ਕਰਕੇ ਆ ਗਏ। ਤੁਸੀਂ ਪੱਲੇ ਤਾਂ ਕੁਛ ਪਾਉਂਦੇ ਨਹੀਂ, ਅਸੀਂ ਖਾਣਾ ਖਾ ਕੇ ਕੀ ਲੈਣਾ? ਟੌਹੜਾ ਸਾਹਿਬ ਕਹਿੰਦੇ ਇਹਨਾਂ ਨੇ ਅਸੀਂ ਨਹੀਂ ਖਾਧਾ ਕਹਿੰਦੇ ਖਾਣਾ। ਉਹ ਤੋਂ ਬਾਅਦ ਇੱਕ ਹੋਰ ਕਹਿੰਦਾ ਮੀਟਿੰਗ ਹੋਈ ਬੜੀ ਦਿਲਚਸਪ। ਉਹ ਮੀਟਿੰਗ ਸੀ ਰਾਜੀਵ ਗਾਂਧੀ ਨਾਲ। ਰਾਜੀਵ ਗਾਂਧੀ ਵਾਲੀ ਮੀਟਿੰਗ ਦੇ ਵਿੱਚ ਦਿੱਲੀ ਟੌਹੜਾ ਸਾਹਿਬ ਕਹਿੰਦੇ ਸਾਡੇ ਨਾਲ ਜਿਨ੍ਹਾਂ ਨੇ ਮੀਟਿੰਗ ਦਾ ਪ੍ਰਬੰਧ ਕਰਾਇਆ ਤਾ ਉਹ ਰਵੀ ਇੰਦਰ ਸਿੰਘ ਰਵੀ ਸੀ ਤੇ ਕੈਪਟਨ ਅਮਰਿੰਦਰ ਸਿੰਘ ਸੀ। ਮੈਂ ਯਾਰ ਬਾਦਲ ਦਾ ਫੈਸਲਾ ਸੀ ਬਈ ਅਸੀਂ ਕਿਸੇ ਵੀ ਮੀਟਿੰਗ ਮਾ ਸ਼ਾਮਲ ਨਹੀਂ ਹੋਣਾ ਜੇ ਸੰਤ ਹਰਚੰਦ ਸਿੰਘ ਸਾਨੂੰ ਨਾ ਕਹੇ, ਉਹਨਾਂ ਬਿਨਾਂ ਨਹੀਂ ਜਾਣਾ। ਉਹਨਾਂ ਨੇ ਸਾਨੂੰ ਕਿਹਾ ਵੀ ਜਾਓ, ਅਸੀਂ ਚਲੇ ਗਏ। ਉੱਥੇ ਫਿਰ ਇਹ ਆਰ ਕੇ ਪੁਰਮ 'ਚ ਗੈਸਟ ਹਾਊਸ ਬਣਾਇਆ ਵਾ ਇਹਨਾਂ ਦਾ, ਆਈ ਬੀ ਵਾਲਿਆਂ ਦਾ। ਕਹਿੰਦਾ ਗੈਸਟ ਹਾਊਸ ਵਿੱਚ ਸੀ ਅਸੀਂ ਦੋਨੋਂ ਹੀ, ਮੈਂ ਤੇ ਬਾਦਲ। ਉਧਰ ਰਵਿੰਦਰ ਸਿੰਘ ਤੇ ਕੈਪਟਨ ਅਮਰਿੰਦਰ ਸੀ ਤੇ ਤਿੰਨ ਅਫਸਰ ਸੀਗੇ ਵੱਡੇ। ਕੈਬਨਿਟ ਸੈਕਟਰੀ ਸੀਗਾ ਕ੍ਰਿਸ਼ਨਾ ਰਾਓ ਸਵਾਮੀ, ਹੋਮ ਸੈਕਟਰੀ ਸੀ ਟੀ ਐਨ ਚਤੁਰਵੇਦੀ ਤੇ ਪ੍ਰਿੰਸੀਪਲ ਸੈਕਟਰੀ ਸੀਗਾ ਪੀ ਸੀ ਅਲੈਗਜ਼ੈਂਡਰ। ਹੁਣ ਜਦੋਂ ਰਾਜੀਵ ਗਾਂਧੀ ਆਇਆ, ਮੈਨੂੰ ਮੁਖਾਤਬ ਹੋ ਕੇ ਕਹਿਣ ਲੱਗਿਆ, ਬਤਾਈਏ ਪੰਜਾਬ ਕਾ ਕਿਆ ਕਰਨਾ ਹੈ? ਮੈਂ ਉਹਨੂੰ ਆਖਿਆ ਬਈ ਤੁਸੀਂ ਪੰਜਾਬ ਦਾ ਬਿਲਕੁਲ ਉਦੋਂ ਤੱਕ ਕੁਝ ਨਹੀਂ ਕਰਨਾ ਜਦੋਂ ਤੱਕ ਪਾਰਲੀਮੈਂਟ ਦੀ ਇਲੈਕਸ਼ਨ ਨਹੀਂ ਹੁੰਦੀ।
ਜਦੋਂ ਇਲੈਕਸ਼ਨ ਨਾਲ ਮਸਲੇ ਜੁੜ ਜਾਣ, ਪਾਰਟੀ ਇਲੈਕਸ਼ਨ ਨਾਲ, ਉਦੋਂ ਫਿਰ ਦੇਸ਼ ਦੀ ਤਬਾਹੀ ਹੁੰਦੀ ਹੈ। ਤੁਸੀਂ ਇਲੈਕਸ਼ਨ ਨਾਲ ਜੋੜਿਆ ਹੋਇਆ ਹੈ ਪੰਜਾਬ ਨੂੰ। ਸਾਡੇ ਘਰ ਅੱਗ ਲੱਗੀ ਹੋਈ ਹੈ। ਸੰਸਾਰ 'ਚ ਕੋਈ ਐਸਾ ਮੂਰਖ ਆਦਮੀ ਨਹੀਂ ਹੋ ਸਕਦਾ ਜੇ ਉਹਨੂੰ ਅਹਿਸਾਸ ਹੋਵੇ ਬਈ ਮੇਰੇ ਘਰ ਦੀ ਅੱਗ ਬੁਝ ਸਕਦੀ ਹੈ, ਉਹ ਬੁਝਾਉਣ ਲਈ ਯਤਨ ਨਾ ਕਰੇ। ਤੇ ਮੈਨੂੰ ਕਹਿੰਦਾ ਬਈ ਨਹੀਂ, ਇਹਦੇ ਪਿੱਛੇ ਦਲੀਲ ਕੀ ਹੈ? ਮੈਂ ਉਹਨੂੰ ਕਿਹਾ ਵੀ ਦਲੀਲ ਇਹ ਹੈ, ਪਹਿਲਾਂ ਚੋਣਾਂ ਪਹਿਲਾਂ ਚੋਣਾਂ ਲੜਦੀ ਰਹੀ ਹੈ ਕਾਂਗਰਸ, ਕਦੇ ਗਰੀਬੀ ਹਟਾਓ ਦਾ ਨਾਅਰਾ ਦਿੱਤਾ, ਕਦੇ ਪ੍ਰੀਵੀ ਪਰਸ ਰਾਜਿਆਂ ਦੇ ਬੰਦ ਕਰੇ, ਬੈਂਕ ਨੈਸ਼ਨਲਾਈਜ਼ ਕਰੇ, ਸਮਾਜਵਾਦ ਲਿਆਵਾਂਗੇ। ਇਹ ਸਾਰਾ ਜਿਹੜਾ ਸੀ ਫਰਾਡ ਤੁਸੀਂ ਕਰਦੇ ਰਹੇ। ਆ ਤੁਸੀਂ ਘੱਟ ਗਿਣਤੀਆਂ ਨੂੰ ਸਦਾ ਹੀ ਆਪਣੇ ਨਾਲ ਰੱਖਿਆ, ਸਿੱਖਾਂ ਨੂੰ ਵੀ ਲੈਣ ਦਾ ਯਤਨ ਕਰਦੇ ਰਹੇ। ਇਹ ਵੱਖਰੀ ਗੱਲ ਹੈ ਵੀ ਸਾਡੀਆਂ ਸ਼ਿਕਾਇਤਾਂ ਤੇ ਵਖਰੇਵੇਂ ਇੰਨੇ ਸੀ, ਅਸੀਂ ਨਹੀਂ ਤੁਹਾਡੇ ਨਾਲ ਆਏ। ਬਾਹਰਲਾ ਸਿੱਖ ਤੁਹਾਡੇ ਨਾਲ ਰਿਹਾ, ਮੁਸਲਮਾਨ ਤੁਹਾਡੇ ਨਾਲ ਰਿਹਾ, ਕ੍ਰਿਸਚਨ ਤੁਹਾਡੇ ਨਾਲ ਰਿਹਾ, ਦਲਿਤ ਤੁਹਾਡੇ ਨਾਲ ਰਹੇ, ਤੇ ਹੁਣ ਇਹ ਸਾਰੇ ਤੁਹਾਡੀ ਜੇਬ 'ਚ ਨੇ। ਤੁਸੀਂ ਹੁਣ ਹਿੰਦੂ ਕਾਰਡ ਲੈ ਕੇ ਤੁਰ ਪਏ। ਤੁਸੀਂ ਉਹਦਾ ਪਹਿਲਾਂ ਤਜਰਬਾ ਕੀਤਾ, ਪਹਿਲਾਂ ਦਿੱਲੀ ਕਾਰਪੋਰੇਸ਼ਨ ਇਲੈਕਸ਼ਨ 'ਚ, ਕਾਰਪੋਰੇਸ਼ਨ ਜਿਹੜੀ ਹੈ ਹਮੇਸ਼ਾ ਹੀ ਬੀਜੇਪੀ ਜਿੱਤਦੀ ਸੀ, ਉਹ ਤੁਸੀਂ ਜਿੱਤ ਲਈ, ਉਹਨੂੰ ਬਹੁਤ ਬੁਰੀ ਤਰ੍ਹਾਂ ਡਿਫੈਕਟ ਕੀਤਾ, ਹਰਾਇਆ ਮਤਲਬ ਕਿ। ਤੁਸੀਂ ਆਖਿਆ ਵੀ ਠੀਕ ਹੈ, ਇਹ ਤਾਂ ਵਧੀਆ ਕੰਮ ਹੈ, ਬਹੁਤਿਆਂ ਦੀਆਂ ਮਿੰਨਤਾਂ ਕਰਨ ਨਾਲੋਂ ਤੁਸੀਂ ਬੀਜੇਪੀ ਦਾਅ ਲਗਾਇਆ, ਹੈ ਨਾ। ਫਿਰ ਦੂਜਾ ਤੁਹਾਡਾ ਤਜਰਬਾ ਹੋਇਆ ਜੰਮੂ ਕਸ਼ਮੀਰ ਮਾ, ਜੰਮੂ ਕਸ਼ਮੀਰ ਦੀ ਇਲੈਕਸ਼ਨ ਆਈ, ਜੰਮੂ ਰੀਜਨ 'ਚ ਵੋਟ ਬੈਂਕ ਲੁੱਟ ਲਿਆ। ਛੱਬੀ ਪੱਚੀ ਛੱਬੀ ਸੀਟਾਂ ਸੀ, ਉਹਨਾਂ 'ਚੋਂ ਤਿੰਨ ਕੁ ਤੁਹਾਨੂੰ ਮਿਲਦੀਆਂ, ਵੀ ਤੇਈ ਬੀਜੇਪੀ ਲੈ ਜਾਂਦੀ ਸੀ। ਤੁਸੀਂ ਉੱਥੇ ਇਲੈਕਸ਼ਨ 'ਚ ਉਤਰੇ ਔਰ ਮੈਂ ਕਿਹਾ ਵੀ ਪ੍ਰਧਾਨ ਮੰਤਰੀ ਲੈਕਚਰ ਦਿੰਦੀ ਸੀ ਜੰਮੂ ਤੇ ਦੂਜਾ ਗੁਰਦਾਸਪੁਰ, ਗੁਰਦਾਸਪੁਰ ਤਾਂ ਕੋਈ ਇਲੈਕਸ਼ਨ ਨਹੀਂ ਸੀ ਹੋ ਰਹੀ, ਫਿਰ ਤੀਜਾ ਕਠੂਏ, ਫਿਰ ਚੌਥਾ ਬਟਾਲੇ। ਇਹ ਮਖਾ ਰਿਕਾਰਡ 'ਤੇ ਆਈ ਹੈ ਗੱਲ। ਦੋ ਲੈਕਚਰ ਉਹਦੇ ਉੱਥੇ, ਦੋ ਉੱਥੇ, ਉੱਥੇ ਕੋਈ ਇਲੈਕਸ਼ਨ ਨਹੀਂ ਸੀ ਹੋ ਰਹੇ। ਉੱਥੇ ਵਾਲੇ ਵੋਟਰ ਨੂੰ ਵੀ ਇੰਪ੍ਰੈਸ਼ਨ ਦੇ ਰਹੇ ਸੀ ਵੀ ਮੈਂ ਖਾਲਿਸਤਾਨ ਮੰਗਣ ਵਾਲੇ ਦੇ ਵਿਰੁੱਧ ਲੜਾਂ, ਦੇਸ਼ ਨੂੰ ਟੋੜੇ ਟੋੜੇ ਕਰਨ ਵਾਲਿਆਂ ਦੇ ਵਿਰੁੱਧ ਲੜਾਂ, ਜਾਂ ਤੁਹਾਨੂੰ ਵੋਟਾਂ ਲਈ ਆਖਾਂ। ਤੁਹਾਡੇ ਤੇ ਹਿੰਦੂ ਖੁਸ਼ ਹੋ ਗਿਆ, ਉਹਨੇ ਬੀਜੇਪੀ ਨੂੰ ਛੱਡਤਾ ਬਈ ਹੁਣ ਤਾਂ ਕਾਂਗਰਸੀ ਬੀਜੇਪੀ ਬਣ ਗਈ। ਤੁਸੀਂ ਤੇਈ ਸੀਟਾਂ ਜਿੱਤ ਗਏ, ਬੀਜੇਪੀ ਨੂੰ ਤਿੰਨ ਮਿਲੀਆਂ। ਹੁਣ ਜਿਹੜੀ ਆਉਂਦੀ ਲੋਕ ਸਭਾ ਇਲੈਕਸ਼ਨ ਹੈ, ਜਿਹੜੀ ਚੁਰਾਸੀ ਦੇ ਐਂਡ ਪਚਾਸੀ ਦੇ ਆਰੰਭ 'ਚ ਹੋਣੀ ਹੈ, ਉਹਨੂੰ ਲੜ ਕੇ ਜਿੱਤ ਜਿਤਾ ਕੇ ਹਿੰਦੂ ਕਾਰਡ ਨੂੰ ਪੂਰੀ ਤਰ੍ਹਾਂ ਵਰਤ ਕੇ ਸ਼ਾਇਦ ਸੋਚੋਗੇ ਕਿ ਪੰਜਾਬ ਦਾ ਕੀ ਕਰਨਾ। ਹਾਲੇ ਤੁਸੀਂ ਸਾਰਾ ਫਰਾਡ ਕਰ ਰਹੇ ਹੋ। ਤੇ ਉਹਨੇ ਝੱਟ ਮੇਰਾ ਜਵਾਬ ਦਿੰਦਿਆਂ ਕਿਹਾ ਵੀ ਤੁਹਾਡਾ ਵਿਚਾਰ ਬਿਲਕੁਲ ਗਲਤ ਹੈ, ਰਾਜੀਵ ਗਾਂਧੀ ਕਹਿੰਦਾ ਟੌਹੜੇ ਨੂੰ ਟੌਹੜੇ ਨੂੰ। ਮੈਂ ਕਿਹਾ ਬਿਲਕੁਲ ਠੀਕ ਹੈ। ਕਹਿੰਦਾ ਜੇ ਠੀਕ ਹੋਵੇ ਤਾਂ ਹਿੰਦੂ ਤਾਂ ਬਥੇਰੇ ਖੁਸ਼ ਹੋਣਗੇ। ਜੇ ਅਸੀਂ ਦਰਬਾਰ ਸਾਹਿਬ ਫੌਜਕੁਸ਼ੀ ਕਰੀ, ਮੈਂ ਤੁਹਾਨੂੰ ਆਖਿਆ ਰਾਜੀਵ ਸਾਹਿਬ ਬਈ ਉਹ ਕਾਲਾ ਦਿਨ ਵੀ ਭਾਰਤ ਦੀ ਇਸ ਭੂਮੀ ਤੇ ਚੜ੍ਹੇਗਾ ਜਿੱਦੇ ਤੁਸੀਂ ਫੌਜਕੁਸ਼ੀ ਕਰੋਗੇ।
ਹਿੰਦੂ ਤੇ ਹਿੰਦੂ ਵੋਟਰ ਦੀ ਖੁਸ਼ੀ ਪ੍ਰਾਪਤ ਕਰਨ ਲਈ ਫੌਜਕੁਸ਼ੀ ਕਰੋਗੇ? ਉਹ ਫਿਰ ਉਹਨੂੰ ਸ਼ਾਇਦ ਪਿੱਛੋਂ ਖਿਆਲ ਆਇਆ ਵੀ ਮੈਂ ਕੀ ਕਹਿ ਬੈਠਾ। ਉਹਨੇ ਫੇਰ ਸਾਹਮਣੇ ਸਾਡੇ ਕਹਿ ਲਈਏ ਵੀ ਤਿਪਾਈ ਜਿਹੜਾ ਮੇਜ਼ ਪਿਆ ਸੀ ਉਹਨੂੰ ਕੁੱਟ-ਕੁੱਟ ਕੇ ਕਹੀ ਜਾਵੇ ਹੱਥ ਮਾਰ-ਮਾਰ ਕੇ ਵੀ ਪਹਾੜ ਗਿਰ ਪੜੇ, ਆਸਮਾਨ ਟੂਟ ਪੜੇ, ਸਮੁੰਦਰ ਸੂਖ ਪੜੇ, ਧਰਤੀ ਧਸਕ ਜਾਏ, ਹਮ ਹਰਗਿਜ਼ ਨਹੀਂ ਜਾਏਂਗੇ, ਫੌਜਕੁਸ਼ੀ ਨਹੀਂ ਕਰੇਂਗੇ, ਦਰਬਾਰ ਸਾਹਿਬ ਫੌਜਕੁਸ਼ੀ ਨਹੀਂ ਕਰੇਂਗੇ, ਬਿਲਕੁਲ ਨਹੀਂ ਜਾਏਂਗੇ। ਮੈਂ ਵੀ ਉੱਦਾਂ ਹੀ ਮਾਰ ਕੇ ਮੁੱਕੀ ਮੇਜ਼ ਤੇ ਟੌਹੜਾ ਸਾਹਿਬ ਕਹਿੰਦੇ, ਮੈਂ ਕਿਹਾ ਤੁਸੀਂ ਬਿਲਕੁਲ ਜਾਏਂਗੇ, ਜੋ ਦਿਲ ਦਾ ਸੱਚ ਸੀ ਉਹ ਤੇਰੇ ਮੂੰਹ ਤੇ ਆ ਗਿਆ ਤੁਹਾਡੇ ਤੇ, ਹਾਂਜੀ, ਹੁਣ ਵਾਪਸ ਨਹੀਂ ਹੋ ਸਕਦਾ ਇਹ। ਇਹ ਇੱਕ ਸਾਡੀ ਜਿਹਨੂੰ ਗੁਪਤ ਮੀਟਿੰਗ ਲਿਖਿਆ ਵਾਈਟ ਪੇਪਰ 'ਚ, ਵਾਈਟ ਪੇਪਰ 'ਚ ਉਹਨੂੰ ਗੁਪਤ ਮੀਟਿੰਗ, ਸੀਕਰਟ ਮੀਟਿੰਗ ਲਿਖਿਆ। ਇਹ ਸੀਕਰਟ ਮੀਟਿੰਗ ਦੀ ਆਹ ਕਾਰਵਾਈ ਸੀਗੀ। ਇਹ ਸੀਕਰਟ ਮੀਟਿੰਗ ਮੈਂ ਕੋਈ ਲੁਕਾ ਕੇ ਨਹੀਂ ਰੱਖੀ, ਮੈਂ ਪ੍ਰੈਸ ਨੂੰ ਵੀ ਮਾੜੀ ਮੋਟੀ ਦਿੱਤੀ, ਓਨੀ ਨਹੀਂ ਕਹਿੰਦਾ ਵਧੀਆ ਛਾਪੀ ਉਹਨਾਂ ਨੇ। ਪਰ ਮੈਂ ਕਹਿੰਦਾ ਟੌਹੜਾ ਸਾਹਿਬ ਜਦੋਂ ਰ- ਜੇਲ੍ਹ ਤੋਂ ਰਿਹਾ ਹੋ ਕੇ ਆਇਆ ਪਚਾਸੀ 'ਚ, ਆਪਣੇ ਜਥੇਦਾਰ ਨਛੱਤਰ ਸਿੰਘ ਭਲਵਾਨ ਦੀ ਪਿੰਡ ਬਰਸੀ ਮਨਾਈ ਜਾ ਰਹੀ ਸੀ, ਜਿਹੜੇ ਦਰਬਾਰ ਸਾਹਿਬ ਸ਼ਹੀਦ ਹੋ ਗਏ ਸੀਗੇ ਜਦੋਂ ਅਟੈਕ ਹੋਇਆ ਸੀ, ਤਾਂ ਉਹਦੀ ਬਰਸੀ ਤੇ ਬੋਲਦਿਆਂ ਅਮਰਿੰਦਰ ਸਿੰਘ ਕੈਪਟਨ ਜਿਹੜਾ ਤੇ ਰਵਿੰਦਰ ਸਿੰਘ ਰਵੀ ਇਹ ਬੈਠੇ ਸੀ। ਮੈਂ ਕੈਪਟਨ ਅਮਰਿੰਦਰ ਦੇ ਮੋਢੇ ਤੇ ਹੱਥ ਲਾ ਕੇ ਮਖਾਂ ਆਹ ਗਵਾਹ ਬੈਠਾ ਏ, ਇੱਕ ਆਹ ਗਵਾਹ ਬੈਠਾ ਏ, ਇਹਨਾਂ ਦੇ ਸਾਹਮਣੇ ਗੱਲ ਹੋਈ ਸੀ ਤੇ ਇਹ ਰਾਜੀਵ ਦੇ ਮੂੰਹੋਂ ਨਿਕਲੀ ਸੀ। ਮੈਂ ਇਹ ਲੁਕੋ ਕੇ ਤੁਹਾਨੂੰ ਦੱਸਣਾ ਚਾਹੁੰਦਾ, ਇਹ ਗੁਪਤ ਮੀਟਿੰਗ ਜਿਹਨੂੰ ਕਹਿੰਦੇ ਨੇ, ਇਹ ਮੀਟਿੰਗਾਂ 'ਚ ਆਹ ਕੁਝ ਹੋਇਆ ਸੀ। ਅਸੀਂ ਗੁਪਤ ਮੀਟਿੰਗ 'ਚ ਆਪਣੇ ਲਈ ਸੌਦੇ ਨਹੀਂ ਸੀ ਕਰਦੇ। ਇਹ ਤੇਈ ਜਨਵਰੀ ਉੱਨੀ ਸੌ ਚੁਰਾਸੀ ਦੀ ਗੱਲ ਹੈ, ਇਹ ਟੌਹੜਾ ਸਾਹਿਬ ਨੇ ਗੱਲ ਦੱਸੀ ਆ। ਫੇਰ ਆਖਰੀ ਮੀਟਿੰਗ ਹੁੰਦੀ ਹੈ ਕੇਂਦਰ ਸਰਕਾਰ ਨਾਲ। ਟੌਹੜਾ ਸਾਹਿਬ ਕਹਿੰਦੇ ਇੱਕ ਹੋਰ ਸਮਝ ਲਓ, ਆਖਰੀ ਮੀਟਿੰਗ ਹੋਈ ਪੱਚੀ ਨੂੰ, ਇਹਦੇ 'ਚ ਹੈਗੇ ਸੀ ਮੈਂ, ਬਾਦਲ, ਸਰਜੀਤ ਸਿੰਘ ਬਰਨਾਲਾ, ਸਾਨੂੰ ਤਿੰਨਾਂ ਨੂੰ ਜਹਾਜ਼ 'ਚ ਲੈ ਕੇ ਗਏ। ਸੰਤਾਂ ਦਾ ਆਦੇਸ਼ ਆਇਆ ਬਈ ਤੁਸੀਂ ਮੀਟਿੰਗ ਕਰੋ। ਸਪੈਸ਼ਲ ਮੈਸੇਂਜਰ ਆਇਆ ਵੀ ਤੁਹਾਨੂੰ ਜਹਾਜ਼ ਲੈ ਕੇ ਜਾਊਗਾ। ਸਾਨੂੰ ਜਹਾਜ਼ ਇੱਥੋਂ ਲੈ ਗਿਆ ਚੰਡੀਗੜ੍ਹ ਤੋਂ ਬੀ ਐਸ ਐਫ ਦਾ, ਉੜਿਆ ਵੀ ਉਹ ਆਪਣੇ ਦੂਜੇ ਏਅਰਪੋਰਟ ਤੋਂ, ਫੌਜ, ਫੌਜ ਵਾਲੇ ਤੋਂ, ਉੱਥੇ ਉਤਰਿਆ ਵੀ ਪਾਲਮ ਏਅਰਪੋਰਟ ਤੇ ਪਿੱਛੇ ਹੀ, ਉੱਥੇ ਗੱਡੀਆਂ ਖੜੀਆਂ ਕਾਲੇ ਸ਼ੀਸ਼ਿਆਂ ਵਾਲੀਆਂ, ਕਈ ਗੱਡੀਆਂ, ਉਹਨਾਂ 'ਚ ਸਾਨੂੰ ਕਹਿੰਦਾ ਬਿਠਾ ਕੇ ਕਾਲੇ ਸ਼ੀਸ਼ੇ ਵਾਲੀਆਂ ਅੰਬੈਸਡਰ ਕਾਰਾਂ 'ਚ ਉੱਥੇ ਆਰ ਕੇ ਪੁਰਮ ਵਾਲੇ ਆਈ ਬੀ ਦੇ ਗੈਸਟ ਹਾਊਸ ਲੈ ਗਏ। ਉੱਥੇ ਲੈ ਗਏ ਤਾਂ ਅਸੀਂ ਬੈਠੇ ਰਹੇ। ਥੋੜ੍ਹਾ ਜਿਹਾ ਦਿਨ ਚੜ੍ਹਿਆ ਅੱਠ ਕੁ ਵਜੇ, ਫਿਰ ਉਹ ਸਾਨੂੰ ਨਾਸ਼ਤਾ ਨੁਸ਼ਤਾ ਦੇ ਕੇ ਗਏ। ਅੱਠ ਕੁ ਵਜੇ ਫਿਰ ਸਰਕਾਰੀ ਅਧਿਕਾਰੀ ਆਏ। ਉਹਨਾਂ ਮਾ ਤਿੰਨ ਮਿਨਿਸਟਰ ਸੀ, ਆਰ ਵੈਂਕਟਾ ਰਮਣ, ਪੀ ਸ਼ਿਵਸ਼ੰਕਰ, ਇੱਕ ਸੀ ਪ੍ਰਣਬ ਮੁਖਰਜੀ, ਹੋਮ ਮਿਨਿਸਟਰ ਨਹੀਂ ਸੀ। ਤੇ ਤਾਂ ਇੱਕ ਅਫਸਰ ਸੀ ਪੀ ਸੀ ਅਲੈਗਜ਼ੈਂਡਰ ਚਤੁਰਵੇਦੀ ਤੇ ਕ੍ਰਿਸ਼ਨ ਸਵਾਮੀ ਰਾਓ। ਸਾਡੀ ਗੱਲਬਾਤ ਸ਼ੁਰੂ ਹੋਈ, ਟੌਹੜਾ ਕਹਿੰਦਾ, ਕਹਿੰਦੇ ਜੀ ਇਸ ਤਰ੍ਹਾਂ ਇਹ ਗੱਲ ਸਮਝੌਤੇ ਤੇ ਹੋਣੀ ਚਾਹੀਦੀ ਹੈ। ਅਸੀਂ ਉਹਨਾਂ ਨੂੰ ਕਿਹਾ ਬਈ ਤੁਸੀਂ ਬਹੁਤ ਗੱਲਬਾਤ ਨੂੰ ਲਮਕਾ ਦਿੱਤਾ ਤੇ ਸਮਝੌਤਾ ਅਸੀਂ ਤਾਂ ਚਾਹੁੰਦੇ ਹਾਂ, ਪਰ ਹੱਥ ਇਹ ਤੁਹਾਡੇ ਆ, ਇਹ ਤਾਂ ਹੋ ਨਹੀਂ ਸਕਦਾ ਵੀ ਇੰਨੀ ਕੁਰਬਾਨੀ ਇੰਨੇ ਸੰਘਰਸ਼ ਤੋਂ ਬਾਅਦ ਇਹ ਅਸੀਂ ਕਿਹਾ ਵੀ ਛੋਟੀ ਮੋਟੀ ਗੱਲ ਤੇ ਸਮਝੌਤਾ ਨਹੀਂ ਸਾਡਾ। ਉਹ ਫਿਰ ਕਹਿੰਦੇ ਵੀ ਕੀ ਦੱਸੋ ਹੁਣ ਆਪਾਂ ਬਹਿ ਕੇ ਵਿਚਾਰ ਕਰੋ।
ਅਸੀਂ ਉਹਨਾਂ ਨੂੰ ਕਿਹਾ ਵੀ ਦੇਖੋ ਹੁਣ ਕਿੱਦਾਂ ਹੋ ਸਕਦਾ ਹੈ ਜੋ ਤੁਸੀਂ ਘੱਟ ਤੋਂ ਘੱਟ ਦਿਓ ਸਾਨੂੰ। ਅਸੀਂ ਆਖਿਆ ਬਈ ਨੰਬਰ ਇੱਕ, ਘੱਟ ਤੋਂ ਘੱਟ ਸਾਡਾ ਚੰਡੀਗੜ੍ਹ ਸਾਨੂੰ ਤੁਰੰਤ ਦੇ ਦਿਓ, ਫੌਰਨ ਦਿਓ। ਇਹਦੇ ਮਾ ਚੌਵੀ ਛੱਤੀ ਘੰਟੇ ਦਾ ਸਮਾਂ ਲੈ ਲਓ ਔਰ ਬਿਨਾਂ ਕਿਸੇ ਇਲਾਕੇ ਦੇ ਲੈਣ ਦੇਣ ਤੋਂ ਮਿਲਣਾ ਚਾਹੀਦਾ, ਉਹਦੇ ਨਾਲ ਕੋਈ ਇਲਾਕਾ ਨਹੀਂ ਜੋੜਨਾ। ਬਾਕੀ ਉਹਦੇ ਨਾਲ ਜੁੜਦੇ ਪੰਜਾਬੀ ਪਿੰਡਾਂ ਨੂੰ ਇਕਾਈ ਮੰਨ ਕੇ ਪੰਜਾਬੀ ਹਿੰਦੀ ਬੋਲਦੇ ਇਲਾਕਿਆਂ ਦਾ ਫੈਸਲਾ ਇੱਕ ਭਾਸ਼ਾ ਕਮਿਸ਼ਨ ਮਾਹਰਾਂ ਨੂੰ ਸੌਂਪ ਦਿਓ। ਦੂਜਾ, ਦਰਿਆਈ ਪਾਣੀ ਦਾ ਸਾਡਾ ਜਿਹੜਾ ਮਸਲਾ ਉਹ ਇਹ ਸੁਪਰੀਮ ਕੋਰਟ ਨੂੰ ਦੇਣਾ ਚਾਹੀਦਾ। ਸੁਪਰੀਮ ਕੋਰਟ ਦੇ ਬਣੇ ਕਮਿਸ਼ਨ ਦੇ ਜੱਜ ਦੀ ਪ੍ਰਧਾਨਗੀ ਦੇ ਕਮਿਸ਼ਨ ਨੂੰ ਨਹੀਂ, ਬਲਕਿ ਸੁਪਰੀਮ ਕੋਰਟ ਦੇ ਜੱਜ ਨੂੰ। ਉਹਦੇ ਦੇਣ ਵਿੱਚ ਇਹ ਲਿਖਣਾ ਚਾਹੀਦਾ ਕਿ ਨੈਸ਼ਨਲ ਇੰਟਰਨੈਸ਼ਨਲ ਕਾਨੂੰਨਾਂ ਤੇ ਕਨਵੈਨਸ਼ਨ ਅਨੁਸਾਰ ਇਹਦਾ ਫੈਸਲਾ ਕਰੋ, ਇੰਨੀ ਗੱਲ ਉਹਦੇ 'ਚ ਲਿਖੋ। ਨੰਬਰ ਤਿੰਨ, ਜੋ ਤੁਸੀਂ ਸਰਕਾਰੀਆ ਕਮਿਸ਼ਨ ਬਿਠਾਇਆ ਸਾਡਾ ਅਨੰਦਪੁਰ ਸਾਹਿਬ ਦਾ ਜਿਹੜਾ ਰੈਜੂਲੇਸ਼ਨ ਆ, ਜਿਹੜਾ ਜਿਹੜਾ ਵੀ ਕੇਂਦਰੀਕਰਨ ਕਰਦਾ ਹੈ ਪਾਵਰ ਨੂੰ, ਇਹ ਤੁਸੀਂ ਗੌਰਮੈਂਟ ਰਾਹੀਂ ਨੋਟੀਫਿਕੇਸ਼ਨ ਸਰਕਾਰੀਆ ਕਮਿਸ਼ਨ ਨੂੰ ਭੇਜ ਦਿਓ। ਸਰਕਾਰ ਦਾ ਬਕਾਇਦਾ ਗਜਟ ਨੋਟੀਫਿਕੇਸ਼ਨ ਹੋਵੇ ਬਈ ਇਹ ਅਕਾਲੀ ਦਲ ਦਾ ਜਿਹੜਾ ਰੈਜੂਲੇਸ਼ਨ ਆ ਅਨੰਦਪੁਰ ਸਾਹਿਬ ਰੈਗੂਲੇਸ਼ਨ, ਅਸੀਂ ਇਹਨੂੰ ਉਸੇ ਰੂਪ ਮਾ ਸਰਕਾਰੀਆਂ ਕਮਿਸ਼ਨ ਨੂੰ ਭੇਜਦੇ ਹਾਂ, ਉਹ ਇਹ 'ਤੇ ਵਿਚਾਰ ਕਰੇ। ਸਾਨੂੰ ਇਹ 'ਤੇ ਵੀ ਕੋਈ ਇਤਰਾਜ਼ ਨਹੀਂ ਹੋਊਗਾ ਕਿ ਤੁਸੀਂ ਕੋਈ ਯੂਨੀਟਰੀ ਸਿਸਟਮ ਦੇ ਹੱਕ ਵਿੱਚ ਕੋਈ ਸਾਡੇ ਕੋਈ ਤੁਹਾਡੇ ਕੋਲ ਹੈ, ਉਹਨੂੰ ਵੀ ਨੋਟੀਫਿਕੇਸ਼ਨ ਕਰਕੇ ਭੇਜ ਦਿਓ, ਕਿਉਂਕਿ ਤੁਹਾਨੂੰ ਐਸੇ ਲੋਕ ਵੀ ਗਲ ਪੈ ਸਕਦੇ ਜਿਹੜੇ ਯੂਨੀਟਰੀ ਸਿਸਟਮ ਦੇ ਹੱਕ 'ਚ ਨੇ। ਚੌਥਾ, ਆਲ ਇੰਡੀਆ ਗੁਰਦੁਆਰਾ ਐਕਟ ਕਿਸੇ ਵੀ ਸਟੇਟ ਦੇ ਪ੍ਰਬੰਧਕੀ ਮਾਮਲੇ ਮਾ ਦਖਲਅੰਦਾਜ਼ੀ ਨਹੀਂ ਹੁੰਦਾ। ਉਹਦਾ ਇੰਨੀ ਸਰਕਾਰੀ ਜ਼ਿੰਮੇਵਾਰੀ ਬਣਦੀ ਹੈ ਵੀ ਜੋ ਅਸੀਂ ਡੈਮੋਕ੍ਰੈਟਿਕ ਤਰੀਕਾ ਉਹਦੇ 'ਚ ਰੱਖਿਆ ਹੈ ਐਕਟ 'ਚ, ਉਹਦੀ ਇਲੈਕਸ਼ਨ ਕਰਾਉਣ ਦੀ ਜ਼ਿੰਮੇਵਾਰੀ ਤੋਂ ਬਿਨਾਂ ਉਹਨਾਂ 'ਤੇ ਹੋਰ ਕਿਸੇ ਕਿਸਮ ਦਾ ਨਾ ਕੋਈ ਭਾਰ ਹੈ, ਨਾ ਨੁਕਸਾਨ ਹੈ, ਨਾ ਕੋਈ ਗੱਲ ਨਾ ਬਾਤ। ਤੁਸੀਂ ਇਹਨੂੰ ਪ੍ਰਵਾਨ ਕਰ ਲਓ। ਇਹ ਚਾਰ ਪੰਜ ਗੱਲਾਂ ਤੁਸੀਂ ਕਰ ਦਿਓ ਤੇ ਅਸੀਂ ਮੋਰਚਾ ਖਤਮ ਕਰ ਦਿੰਦੇ ਹਾਂ। ਮੈਨੂੰ ਮੁਖਾਤਬ ਹੋ ਕੇ ਸ਼ਿਵ ਸ਼ੰਕਰ ਨੇ ਪੁੱਛਿਆ ਵੀ ਸੰਤ ਭਿੰਡਰਾਂ ਵਾਲੇ ਮੰਨ ਜਾਏਂਗੇ, ਸੰਤ ਜਰਨੈਲ ਸਿੰਘ ਮੰਨ ਜਾਏਂਗੇ? ਮੈਂ ਉਹਨਾਂ ਨੂੰ ਕਿਹਾ ਵੀ ਉਹਨਾਂ ਨੂੰ ਮਨਾਉਣਾ ਸਾਡਾ ਕੰਮ ਹੈ, ਕਿਸੇ ਤਰ੍ਹਾਂ ਮਨਾਈਏ, ਇਹ ਤੁਸੀਂ ਸੋਚੋ ਹੀ ਨਾ। ਤੁਸੀਂ ਇਹ ਗੱਲਾਂ ਜਿਵੇਂ ਅਸੀਂ ਕਿਹਾ ਇਮਾਨਦਾਰੀ ਨਾਲ ਸਰਲ ਭਾਸ਼ਾ 'ਚ ਲਿਖ ਕੇ ਇੱਦਾਂ ਕਰ ਦਿਓ ਵੀ ਚੰਡੀਗੜ੍ਹ ਮੁਕੰਮਲ ਪੰਜਾਬ ਨੂੰ ਦਿੱਤਾ ਜਾਊਗਾ ਔਰ ਉਹਦੇ ਬਦਲੇ ਕੋਈ ਇਲਾਕਾ ਨਹੀਂ ਦੇਣਾ ਹਰਿਆਣੇ ਨੂੰ। ਕਹਿੰਦਾ ਇਹ ਮੀਟਿੰਗ ਦੇ ਵਿੱਚ ਗੱਲਾਂ ਹੋਈਆਂ ਤੇ ਇਹ ਗੱਲਾਂ ਚਾਰ ਸਾਢੇ ਚਾਰ ਘੰਟੇ 'ਚ ਮੁੱਕੀਆਂ, ਪਰ ਉਦੋਂ ਉਹਨਾਂ ਦੇ ਰਵੱਈਏ 'ਚ ਇੰਨਾ ਫਰਕ ਜ਼ਰੂਰ ਤਾ ਵੀ ਹਾਂ ਤਾਂ ਨਹੀਂ ਕਰੀ ਕਿਸੇ ਨੇ, ਇਹ ਵਿਰੋਧ ਨਹੀਂ ਸੀ ਅੱਗੇ ਵਾਂਗੂ ਕਰਦੇ। ਇਹਦਾ ਮਤਲਬ ਐ ਬਈ ਨੀਮ ਰਜਾਮੰਦੀ, ਨੀਮ ਰਜਾਮੰਦੀ ਬਈ ਖਾਮੋਸ਼ੀ ਰਜਾਮੰਦੀ। ਉਹ ਜਿਵੇਂ ਪਹਿਲਾਂ ਵਿਰੋਧ ਕਰਦੇ ਸੀ, ਇਹ ਕੈਸੇ ਹੋ ਸਕਦਾ, ਕਹਿੰਦਾ ਉਸ ਤਰ੍ਹਾਂ ਨਹੀਂ। ਤਾਂ ਫਿਰ ਸਾਨੂੰ ਉਹ ਕਹਿਣ ਲੱਗੇ ਵੀ ਚੰਗਾ ਅਸੀਂ ਲੰਚ ਕਰਕੇ ਆਉਂਦੇ ਹਾਂ, ਮੈਡਮ ਨੂੰ ਸਾਰੀ ਗੱਲ ਦੱਸ ਦਿੰਦੇ ਹਾਂ, ਉਹ ਤੋਂ ਬਾਅਦ ਆਪਾਂ ਫਿਰ ਮੀਟਿੰਗ ਸਾਢੇ ਤਿੰਨ ਵਜੇ ਆ, ਤੁਸੀਂ ਤੁਹਾਡਾ ਲੰਚ ਅਸੀਂ ਇੱਥੇ ਪ੍ਰਬੰਧ ਕੀਤਾ ਹੋਇਆ ਤੇ ਕਰ ਲਓ। ਉਹ ਚਲੇ ਗਏ ਜੀ। ਸਾਢੇ ਤਿੰਨ ਵਜੇ ਦੀ ਬਜਾਏ ਸਾਢੇ ਚਾਰ ਵਜੇ ਆਏ ਉਹ। ਅਸੀਂ ਜਿਵੇਂ ਮੁਲਜ਼ਮ ਜੱਜਾਂ ਤੋਂ ਆਪਣਾ ਫੈਸਲਾ ਸੁਣਨ ਲਈ ਕਾਹਲਾ ਹੁੰਦਾ, ਅਸੀਂ ਉਹ ਆ ਕੇ ਉਹ ਫੇਰ ਬਹਿ ਮਤਲਬ ਕਿ ਬੈਠੇ ਵੀ ਨਹੀਂ, ਖੜ੍ਹੇ ਖੜ੍ਹੇ ਹੀ ਮਿਲੇ।
ਤੇ ਮਿਲ ਕੇ ਕਹਿੰਦੇ ਜੀ ਵੈਰੀ ਸੌਰੀ। ਮੈਡਮ ਇਹਨਾਂ ਗੱਲਾਂ 'ਚੋਂ ਕਿਸੇ ਲਈ ਵੀ ਤਿਆਰ ਨਹੀਂ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ ਕੋਈ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।